ਠਾਣਾ ਕੱਚਾ ਪੱਕਾ ਦੀ ਹਦੂਦ ਅੰਦਰ ਪਿਸਤੌਲ ਦੀ ਨੋਕ ਤੇ ਲੁੱਟਿਆ ਪੈਟਰੋਲ ਪੰਪ, ਦੋ ਘੰਟੇ ਬੀਤਣ ਤੋਂ ਬਾਅਦ ਵੀ ਨਹੀਂ ਪਹੁੰਚੀ ਪੁਲਿਸ। ਪੁਲਿਸ ਨੇ ਪੈਟਰੋਲ ਪੰਪ ਦੀ ਲੁੱਟ ਨੂੰ ਦੱਸਿਆ ਨਿੱਕੀ ਲੁੱਟ। ਜ਼ਿਲ੍ਹਾ ਤਰਨਤਾਰਨ ਦੇ ਥਾਣਾ ਕੱਚਾ ਪੱਕਾ ਦੀ ਹਦੂਦ ਅੰਦਰ ਚੋਰੀਆਂ ਤੇ ਲੁੱਟਾਂ ਖੋਹਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਪਿਛਲੀ ਰਾਤ ਦਿਆਲਪੁਰ 'ਚ ਕਰਿਆਨੇ ਦੀ ਹੋਈ ਵੱਡੀ ਲੁੱਟ ਤੋਂ ਬਾਅਦ ਲੁਟੇਰਿਆਂ ਵੱਲੋਂ ਸੂਰਵਿੰਡ ਦੇ ਜੀਐਸ ਪੈਟਰੋਲ ਪੰਪ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਪਿਸਤੌਲ ਦੀ ਨੋਕ ਤੇ ਪੰਪ ਨੂੰ ਲੁੱਟਿਆ ਗਿਆ ਹੈ। ਪਰ ਪੁਲਿਸ ਇਸ ਮਾਮਲੇ ਵਿੱਚ ਸੁਸਤ ਨਜ਼ਰ ਆ ਰਹੀ ਹੈ ਅਤੇ ਦੋ ਘੰਟੇ ਬੀਤਣ ਤੋਂ ਬਾਅਦ ਵੀ ਪੁਲਿਸ ਵੱਲੋਂ ਕੋਈ ਵੀ ਹਿਲਜੁਲ ਨਹੀਂ ਦਿਖਾਈ ਗਈ ਅਤੇ ਸਬ ਇੰਸਪੈਕਟਰ ਵੱਲੋਂ ਇਸ ਲੁੱਟ ਨੂੰ ਨਿੱਕੀ ਲੁੱਟ ਦੱਸਿਆ ਜਾ ਰਿਹਾ ਹੈ ਅਤੇ ਪੱਤਰਕਾਰਾਂ ਨੂੰ ਵੀ ਇਸ ਸੰਬੰਧੀ ਜਾਣਕਾਰੀ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਉਧਰ ਪੰਪ ਦੇ ਮਾਲਕਾਂ ਨੇ ਸੀਸੀਟੀਵੀ ਫੁਟੇਜ ਦਾ ਹਵਾਲਾ ਦਿੰਦੇ ਹੋਏ ਇਨਸਾਫ ਦੀ ਮੰਗ ਕੀਤੀ ਹੈ। ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਵੀਰ ਜੀ, ਜਿਹੜੀ ਅੱਜ ਪੰਪ ਤੇ ਲੁੱਟ ਹੋਈ ਹੈ, ਇਹ ਕਿਹੜਾ ਪੰਪ ਆ ਇਹ?
ਇਹ ਵੀਰ ਜੀ ਸੂਰਵਿੰਡ ਪੰਪ ਜੀ ਐਸ ਕੇ ਐਸ।
ਤੇ ਕਿੱਦਾਂ ਲੁੱਟ ਹੋਈ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀਰ ਜੀ ਸਾਢੇ ਕੁ ਸੱਤ ਵਜੇ ਦੀ ਗੱਲ ਆ।
ਤੇ ਕਿੰਨੇ ਜਾਣੇ ਸੀ ਲੁੱਟ ਖੋਹ?
ਤਿੰਨ ਜਾਣੇ ਸੀ ਵੀਰ ਜੀ।
ਤੇ ਕਿੱਦਾਂ ਤੁਹਾਨੂੰ ਪਤਾ ਨਹੀਂ ਲੱਗਾ ਕੌਣ ਕੌਣ ਸੀ?
ਨਹੀਂ ਵੀਰ ਜੀ, ਮੂੰਹ ਮ- ਮੱਧੇ ਸੀ ਉਹਨਾਂ ਨੇ।
ਹੂੰ ਤੇ
ਤੇਲ ਪਵਾਇਆ ਪਹਿਲਾਂ ਮੇਰੇ ਤੋਂ ਉਹਨਾਂ ਨੇ।
ਹੂੰ।
ਫਿਰ ਮੈਨੂੰ ਆਂਹਦੇ- ਫਿਰ ਮੈਂ ਕਿਹਾ ਟੁੱਟੇ ਪੈਸੇ ਨਹੀਂ ਹੈਗੇ, ਕਹਿੰਦੇ ਨਹੀਂ ਹੈਗੇ। ਫਿਰ ਉਹਨਾਂ ਮੈਨੂੰ ਪੈਸੇ ਦਿੱਤੇ, ਮੈਂ ਪਰਚੀਆਂ ਕੱਢ ਕੇ ਦੇਣ ਦਿਆਂ, ਉਦੋਂ ਮੈਨੂੰ ਕਹਿੰਦੇ ਪੈਸੇ ਕੱਢ ਦੇ ਜਿੰਨੇ ਹੈਗੇ।
ਹੂੰ।
ਫਿਰ ਉਹਨਾਂ ਨੇ ਪਿਸਤੌਲ ਦੀ ਨੋਕ 'ਤੇ ਪਿਸਤੌਲ ਵਿਖਾਇਆ ਮੈਨੂੰ, ਪਿਸਤੌਲ ਦੀ ਨੋਕ 'ਤੇ ਮੇਰੇ ਤੋਂ ਪੈਸੇ ਖੋਹ ਕੇ ਲੈ ਗਏ।
ਤੇ ਕਿੰਨੇ ਕੁ ਪੈਸੇ ਸੀ ਵੀਰ ਜੀ?
ਵੀਰ ਜੀ ਹੈਗਾ ਸੀ ਪਚਾਨਵੇਂ ਸੌ, ਦਸ ਹਜ਼ਾਰ।
ਤੇ ਉਹਨਾਂ ਕੋਲ ਹਥਿਆਰ ਵੀ ਹੈਗੇ ਸੀ?
ਹਾਂਜੀ ਵੀਰ ਜੀ, ਹਥਿਆਰ ਵੀ ਹੈਗੇ।
ਤੇ ਕਿਹੜੀ ਚੀਜ਼ ਤੇ ਆਏ?
ਉਹ ਪਿਸਤੌਲ ਦੀ ਨੋਕ 'ਤੇ ਲੈ ਗਏ।
ਕਿਹੜੀ ਚੀਜ਼ ਤੇ ਆਏ ਸੀ ਉਹ?
ਸਪਲੈਂਡਰ ਮੋਟਰਸਾਈਕਲ ਸੀ ਵੀਰ ਜੀ।
ਤੇ ਕੋਈ ਸੀਸੀਟੀਵੀ ਫੁਟੇਜ ਹੈਗੀ ਹੁਣ?
ਹਾਂਜੀ ਵੀਰ ਜੀ, ਸੀ ਸੀ ਫੋਟੋ ਹੈਗੀ।
ਤੇ ਕੀ ਕੀ ਮੰਗ
ਕੈਮਰੇ ਲੱਗੇ, ਕੈਮਰੇ ਦੇ ਵਿੱਚ ਸ ਉੱਤੇ ਕੈਮਰੇ ਲੱਗੇ ਆ ਮਸ਼ੀਨ 'ਤੇ।
ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ ਕਿ ਇਨਸਾਫ ਦਿੱਤਾ ਜਾਵੇ।
ਹੂੰ।